ਹਾਂਜੀ ਡਾਕਟਰ ਸਾਹਿਬ, ਕੀ ਕਹਿਣਾ ਚਾਹੁੰਦੇ ਹੋ ਜੀ ਅੱਜ ਜਿਹੜੀ ਪ੍ਰੈਸ ਕਾਨਫਰੰਸ?
ਅੱਜ ਦੀ ਜਿਹੜੀ ਮੀਟ ਤੁਹਾਨੂੰ ਖੇਚਲ ਦਿੱਤੀ ਆ, ਉਹ ਇਸ ਕਰਕੇ ਦਿੱਤੀ ਆ ਬਈ 2 ਦਸੰਬਰ 2024 ਨੂੰ ਜਿਹੜਾ ਅਕਾਲ ਤਖਤ ਸਾਹਿਬ ਨੇ ਫੈਸਲਾ ਕੀਤਾ ਸੀ ਬਈ ਆਪਣੇ ਬਕਾਇਦਾ ਇੱਕ ਕਮੇਟੀ ਬਣਾਈ, ਸੱਤ ਮੈਂਬਰੀ ਕਮੇਟੀ, ਬਈ ਉਹ ਤੋਂ ਪਹਿਲਾਂ ਸੁਖਬੀਰ ਨੇ ਆਪਣੇ ਸਾਰੇ ਗੁਨਾਹ ਮੰਨੇ ਤੇ ਉਹ ਸਜ਼ਾ ਵੀ ਬਣੀ ਤੇ ਇਹ ਸੱਤ ਮੈਂਬਰੀ ਕਮੇਟੀ ਬਣਾਈ ਵੀ ਇਹ ਭਰਤੀ ਕਰੂਗੀ ਤੇ ਇਹਦੀ ਭਰਤੀ ਦੇ ਬਾਅਦ ਜੋ ਵੀ ਪ੍ਰਧਾਨ ਬਣੂਗਾ, ਜੋ ਵੀ ਅਕਾਲੀ ਦਲ ਦਾ ਸਟਰਕਚਰ ਹੋਊਗਾ, ਤਿਆਰ ਹੋਊਗਾ। ਪਰ ਇਸ ਗੱਲ ਤੋਂ ਵੀ ਸੁਖਬੀਰ ਭੱਜ ਗਿਆ। ਦੋ ਮੈਂਬਰ ਉਹਦੇ ਜਿਹੜੇ ਸਨ, ਧਾਮੀ ਤੇ ਬਡੂੰਗਰ, ਉਹ ਭੱਜ ਗਏ, ਪੰਜ ਮੈਂਬਰ ਰਹਿ ਗਏ। ਸਿੰਘ ਸਾਹਿਬ, ਅਕਾਲ ਤਖਤ ਸਾਹਿਬ ਦਾ ਹੁਕਮ ਹੋਇਆ ਬਈ ਕੋਈ ਗੱਲ ਨਹੀਂ, ਉਹ ਦੋ ਭੱਜ ਗਿਆ, ਤੁਸੀਂ ਪੰਜ ਜਿਹੜੇ ਮੈਂਬਰ ਹੋ ਉਹ ਭਰਤੀ ਕਰੋ। ਮੈਂ ਕਿਉਂਕਿ ਘਰ ਬੈਠਾ ਸੀਗਾ, ਮੈਂ ਫੈਸਲਾ ਕੀਤਾ ਵੀ ਜੋ ਮੈਂ ਚਾਹੁੰਦਾ ਸੀਗਾ ਬਈ ਇਹ ਪਰਿਵਾਰ ਨੇ ਇੰਨੇ ਗੁਨਾਹ ਕੀਤੇ ਨੇ, ਅਕਾਲ ਤਖਤ ਸਾਹਿਬ ਆਣ ਕੇ ਮੰਨ ਗਿਆ ਤੇ ਮੇਰਾ ਹੁਣ ਕੋਈ ਇਹਨਾਂ ਨਾਲ ਝਗੜਾ ਨਹੀਂ ਆ, ਜਿਹੜੀ ਭਰਤੀ ਹੋਊਗੀ ਮੈਂ ਵੀ ਅਕਾਲੀ ਦਲ ਦਾ ਸਾਥ ਦਊਂਗਾ। ਪੰਜ ਮੈਂਬਰੀ ਜਿਹੜੀ ਕਮੇਟੀ ਨੇ ਭਰਤੀ ਸ਼ੁਰੂ ਕੀਤੀ, ਆਪਣੇ ਹਲਕੇ 'ਚ ਮੈਂ ਉਹਨਾਂ ਦੀ ਕਮੇਟੀ, ਆਪਣੇ ਭਰਤੀ ਦਾ ਕੰਮ ਸ਼ੁਰੂ ਕੀਤਾ ਔਰ ਲੋਕਾਂ ਨੇ ਬਹੁਤ ਸੋਹਣਾ ਮੈਨੂੰ ਹੁੰਗਾਰਾ ਦਿੱਤਾ ਬਈ ਅਸੀਂ ਚਾਹੁੰਦੇ ਸਾਂ ਬਈ ਇਹ ਜੋ ਅਕਾਲ ਤਖਤ ਦਾ ਹੁਕਮ ਆ, ਉਹਨੂੰ ਮੰਨਿਆ ਜਾਵੇ। ਉਹ ਹੁਣ ਜਿਹੜੀ ਪੰਜ ਮੈਂਬਰੀ ਕਮੇਟੀ ਆ, ਜਿਹੜੇ ਪੰਜ ਮੈਂਬਰ ਨੇ, ਉਹਨਾਂ ਨੇ ਸਾਰੇ ਪੰਜਾਬ ਨੂੰ ਵੰਡ ਕੇ ਜਿਹੜੀ ਬੀਬੀ ਸਾਡੀ ਸਤਵੰਤ ਕੌਰ ਆ ਪੰਜ ਮੈਂਬਰੀ ਕਮੇਟੀ ਦੀ, ਉਹਨੂੰ ਮਾਝੇ ਦਾ ਇੰਚਾਰਜ ਲਾ ਦਿੱਤਾ ਤੇ ਮਾਝੇ ਦੇ ਜਿੰਨੇ ਵੀ ਹਲਕੇ ਆ, ਬੀਬੀ ਸਤਵੰਤ ਕੌਰ ਹਰ ਹਲਕੇ 'ਚ ਜਾਊਗੀ ਤੇ ਜਿਹੜੀ ਅਸੀਂ ਭਰਤੀ ਕੀਤੀ ਆ, ਜਿਹੜੇ ਅਸੀਂ ਡੈਲੀਗੇਟ ਬਣਾਏ ਨੇ, ਉਹਨਾਂ ਨੂੰ ਸੰਬੋਧਨ ਕਰੂਗੀ। ਤੇ ਉਹਦੇ ਬਾਅਦ ਉਹ 11 ਜੁਲਾਈ ਨੂੰ ਇਕੱਠ ਕਰਨਗੇ ਡੈਲੀਗੇਟਸ, ਸਟੇਟ ਡੈਲੀਗੇਟ ਚੁਣ ਕੇ, ਤੇ ਉਹਦੇ 'ਚ ਫੈਸਲਾ ਕਰਨਗੇ ਬਈ ਜਿਹੜਾ ਹੁਣ ਅਕਾਲੀ ਦਲ ਬਣੂ, ਉਹਦਾ ਪ੍ਰਧਾਨ ਕਦੋਂ, ਕੌਣ ਬਣੂਗਾ। ਜਦੋਂ ਪ੍ਰਧਾਨ ਦਾ ਫੈਸਲਾ ਹੋ ਗਿਆ, ਫਿਰ ਉਹ ਪ੍ਰਧਾਨ ਹੀ ਆਪਣਾ ਜ਼ਿਲ੍ਹਾ ਪ੍ਰਧਾਨ, ਸਰਕਲ ਪ੍ਰਧਾਨ, ਉਹਦਾ ਫੈਸਲਾ ਕਰੂਗਾ। ਉਸ ਸਬੰਧ ਵਿੱਚ ਬੀਬੀ ਸਤਵੰਤ ਸਾਡੇ ਕੋਲ 28 ਜੁਲਾਈ ਨੂੰ ਇੱਥੇ ਆ ਰਹੇ ਨੇ। ਉਹਨਾਂ ਦਾ ਅਸੀਂ ਜਿਹੜੇ ਆਪਣੇ ਡੈਲੀਗੇਟ ਨੇ, ਵਰਕਰ ਸਾਹਿਬਾਨ ਆ, ਉਹਨਾਂ ਦਾ ਇਕੱਠ ਕੇਸੀ ਪੈਲੇਸ ਆਪਣੇ ਸ਼ਹਿਰ ਦੇ ਵਿੱਚ ਰੱਖਿਆ। ਤੇ ਮੈਂ ਇਹੋ ਹੀ ਤੁਹਾਨੂੰ ਬੇਨਤੀ ਕਰਨੀ ਸੀਗੀ ਵੀ ਤੁਹਾਡੀ ਮਦਦ ਨਾਲ ਇਹ ਗੱਲ ਹੋਰ ਲੋਕਾਂ ਤੱਕ ਪਹੁੰਚ ਸਕਦੀ ਆ। ਇਹ ਗੱਲ ਪਹੁੰਚੇ ਤੇ ਆਪਾਂ ਜਿੱਦਾਂ ਵੀ ਉਹ ਹੁਕਮ ਕਰਨਗੇ, ਉਹ ਆਪਾਂ ਸਿਰੇ ਚੜ੍ਹਾਉਣਾ ਹੈ। ਇਸ ਕਰਕੇ ਤੁਹਾਨੂੰ ਬੁਲਾਇਆ ਵੀ ਜਿਹੜੀ 28 ਤਰੀਕ ਦਾ ਉਹਨਾਂ ਨੇ ਆਪਣੇ ਮੈਂਬਰ ਨੇ ਆਉਣਾ, ਆਪਾਂ ਜਿਹੜੇ ਭਰਤੀ ਕੀਤੇ ਡੈਲੀਗੇਟਸ ਨੇ, ਉਹਨਾਂ ਨੂੰ ਬੁਲਾਉਣਾ।
ਕੱਲੇ ਬੀਬੀ ਸਤਵੰਤ ਕੌਰ ਹੀ ਹੋਣਗੇ ਜਾਂ ਹੋਰ ਮੈਂਬਰ ਵੀ ਉਹਨਾਂ ਦੇ ਆ ਰਹੇ ਜੀ?
ਇਹ ਕਿਉਂਕਿ ਉਹਨਾਂ ਨੇ ਪੰਜਾਬ ਦੇ 117 ਹਲਕੇ ਨੇ, ਜੇ ਉਹਨਾਂ ਸਾਰਿਆਂ ਨੇ ਪੰਜਾਬ ਦੇ ਹਲਕੇ ਵੰਡੇ ਆ, ਇਹ ਜਿਹੜਾ ਮਾਝਾ ਹੈ, ਇਹ ਬੀਬੀ ਸਤਵੰਤ ਕੌਰ ਕੋਲ ਆ, ਇਸ ਕਰਕੇ ਇਕੱਲੀ ਆਊਗੀ, ਕਿਉਂਕਿ ਸਾਰੇ ਪੰਜਾਬ ਦੇ ਵੱਖ-ਵੱਖ ਹਲਕਿਆਂ ਚੋਂ ਮੈਂਬਰ ਜਾ ਰਹੇ ਨੇ ਤੇ ਇਸ ਤਰ੍ਹਾਂ ਇਕੱਠ ਕਰ।
ਹਲਕਾ ਅਜਨਾਲਾ ਤੋਂ ਕੋਈ ਡੈਲੀਗੇਟਾਂ ਦੀ ਚੋਣ ਕੀਤੀ ਗਈ ਜਾਂ ਉਸ ਦਿਨ ਚੋਣ ਕੀਤੀ ਜਾਂ ਚੁਣੇ ਜਾਣਗੇ ਡੈਲੀਗੇਟ?
ਹਾਂਜੀ।
ਹਲਕੇ ਅਜਨਾਲਾ ਦੇ ਵਿੱਚ ਡੈਲੀਗੇਟ ਚੁਣੇ ਗਏ ਕਿ ਜਾਂ ਉਸ ਦਿਨ ਚੋਣ ਕੀਤੀ ਜਾਵੇਗੀ?
ਹਲਕੇ ਅਜਨਾਲੇ ਦਾ ਇਹ ਆ ਵੀ ਜਿੰਨੀਆਂ ਸਾਨੂੰ ਕਾਪੀਆਂ ਮਿਲੀਆਂ ਸਨ, ਇੱਕ ਕਾਪੀ 'ਚ 100 ਆਪਣੇ ਵਰਕਰ ਅਸੀਂ ਲਏ ਸਨ, ਤੇ ਜਿਹਨੇ ਕਾਪੀ ਭਰੀ ਆ, ਉਹ ਸਾਡਾ ਸਰਕਲ ਡੈਲੀਗੇਟ ਹੋਊਗਾ। ਜੇ ਆਪਾਂ 200 ਕਾਪੀ ਭਰੀ ਆ ਤੇ 200 ਸਰਕਲ ਡੈਲੀਗੇਟ ਸਾਡੇ ਅਜਨਾਲੇ ਦੇ ਹੋਣਗੇ। ਇਹਨਾਂ ਸਰਕਲ ਡੈਲੀਗੇਟਾਂ 'ਚੋਂ ਹੀ ਸਟੇਟ ਡੈਲੀਗੇਟ ਚੁਣੇ ਜਾਣਗੇ, ਇਹਨਾਂ ਸਰਕਲ ਡੈਲੀਗੇਟਾਂ 'ਚੋਂ ਹੀ ਜ਼ਿਲ੍ਹੇ ਦੇ ਡੈਲੀਗੇਟ ਚੁਣੇ ਜਾਣਗੇ।
ਤੁਸੀਂ ਹਲਕੇ ਦੀ ਅਗਵਾਈ ਕਰੋਗੇ ਹੁਣ ਪੰਜ ਮੈਂਬਰੀ ਕਮੇਟੀ ਦੇ ਨਾਲ ਮਿਲ ਕੇ?
ਹਾਂਜੀ।
ਤੁਹਾਡੇ ਵੱਲੋਂ ਅਗਵਾਈ ਕੀਤੀ ਜਾਵੇਗੀ ਆਉਂਦੇ ਸਮੇਂ ਦੇ ਵਿੱਚ, ਜਿਵੇਂ ਆਉਣ ਵਾਲੀਆਂ ਇਲੈਕਸ਼ਨਾਂ ਵੀ ਆਈਆਂ, ਤੁਸੀਂ ਹੀ ਪੰਜ ਮੈਂਬਰੀ ਕਮੇਟੀ ਦੀ ਅਗਵਾਈ ਕਰੋਗੇ ਸਾਰੀ?
ਇਹ ਮੈਂ ਤਾਂ ਜਦੋਂ ਅਕਾਲ ਤਖਤ ਸਾਹਿਬ ਦਾ ਹੁਕਮ ਹੀ ਹੋ ਗਿਆ ਸੀ, ਮੈਂ ਉਦੋਂ ਦੀ ਅਗਵਾਈ ਕਰਨ ਡਿਆ ਤੇ ਕਰਦਾ ਰਹਾਂ।
ਅਕਸਰ ਸੁਣਨ ਨੂੰ ਜਾਂਦਾ ਕਿ ਡਾਕਟਰ ਸਾਹਿਬ ਘਰ ਹੀ ਬੈਠ ਗਏ ਕਿਸੇ ਅਕਸਰ ਸੁਣਨ ਨੂੰ ਮਿਲਦਾ ਕਿ ਡਾਕਟਰ ਸਾਹਿਬ ਘਰ ਬੈਠ ਗਏ, ਇੰਨੇ ਬਜ਼ੁਰਗ ਸਿਆਸਤਦਾਨ ਨੇ, ਸੀਨੀਅਰ ਲੀਡਰ ਨੇ, ਹੁਣ ਤੁਸੀਂ ਸਰਗਰਮੀ ਨਾਲ ਵਿਚਰੋਗੇ ਲੋਕਾਂ ਦੇ ਵਿੱਚ?
ਹਾਂਜੀ। ਦੇਖੋ, ਮੈਂ 2 ਦਸੰਬਰ ਦੇ ਬਾਅਦ ਆਪਾਂ ਇੱਥੇ ਮੀਟਿੰਗ ਵੀ ਕੀਤੀ ਸੀ। ਮੈਂ ਤੁਹਾਨੂੰ ਦੱਸਿਆ ਸੀਗਾ ਵੀ ਮੈਂ ਪਹਿਲਾਂ ਘਰ ਬੈਠਾ ਸੀਗਾ, ਹੁਣ ਅਕਾਲ ਤਖਤ ਦੇ ਹੁਕਮ ਨਾਲ ਮੈਂ ਫੇਰ ਤੁਰਿਆ।
ਇਹ ਹਲਕਾ ਅਜਨਾਲਾ ਦੀ ਜ਼ਿੰਮੇਵਾਰੀ ਤੁਸੀਂ ਨਿਭਾਓਗੇ ਕਿ ਜਾਂ ਹੋਰ ਵੀ ਕਿਸੇ ਤੇ ਆਸ ਲਾਈ ਜਾ ਸਕਦੀ?
ਮੈਂ ਵੇਖੋ, ਜਿਹੜੀ ਡਿਊਟੀ ਸੀਗੀ ਡੈਲੀਗੇਟ ਬਣਾਉਣ ਦੀ, ਉਹ ਮੈਂ ਕਰ ਦਿੱਤੀ ਆ। ਹਾਂਜੀ, ਬਾਕੀ ਡਿਪੈਂਡ ਕਰਦਾ ਹੈ ਜਿਹੜਾ ਪ੍ਰਧਾਨ ਬਣੂਗਾ, ਜਿਹਨੂੰ ਵੀ ਸੇਵਾ ਦਊਗਾ, ਉਹ ਕਰ ਦਊਗਾ। ਮੈਂ ਜਿਹਨੂੰ ਵੀ ਸੇਵਾ ਮਿਲੂਗੀ, ਉਹਦੇ ਨਾਲ ਹੋਊ।